ਚੋਰੀ ਦੀਆਂ ਵਾਰਦਾਤਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਨੇ ਕਿ ਆਮ ਤੌਰ ਤੇ ਮੋਟਰਸਾਈਕਲ, ਮੋਬਾਈਲ ਫੋਨ ਚੋਰੀ ਹੁੰਦੇ ਹੀ ਰਹਿੰਦੇ ਨੇ ਤੇ ਇਹਨਾਂ ਘਟਨਾਵਾਂ ਦੀਆਂ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲਾ ਜਲਾਲਾਬਾਦ ਦੀ ਇੱਕ ਬੈਂਕ ਦਾ ਹੈ, ਜਿੱਥੇ ਕਿ ਦਿਨ ਦਿਹਾੜੇ ਬੈਂਕ ਦੇ ਵਿੱਚ ਕੈਸ਼ ਜਮ੍ਹਾਂ ਕਰਵਾਉਣ ਆਏ ਇੱਕ ਪੈਟਰੋਲ ਪੰਪ ਦੇ ਮਾਲਕ ਦਾ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਨਕਦੀ ਵਾਲਾ ਬੈਗ ਲੈ ਕੇ ਇੱਕ ਅਣਪਛਾਤਾ ਵਿਅਕਤੀ ਬੈਂਕ ਦੇ ਪੂਰੇ ਸਟਾਫ ਦੇ ਸਾਹਮਣੇ ਹੱਥ ਸਾਫ਼ ਕਰਨ ਦੇ ਵਿੱਚ ਸਫਲ ਹੋ ਗਿਆ। ਬੈਂਕ ਦੇ ਕਾਊਂਟਰ ਤੋਂ ਕੈਸ਼ ਵਾਲਾ ਬੈਗ ਚੋਰੀ ਹੋਣ ਤੋਂ ਬਾਅਦ ਪੂਰੇ ਬੈਂਕ ਅੰਦਰ ਲੋਕਾਂ 'ਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਤੇ ਹਰ ਕੋਈ ਆਪਣੀ ਕੈਸ਼ ਬਾਰੇ ਚਿੰਤਿਤ ਵਿਖਾਈ ਦਿੱਤਾ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬੈਂਕ ਦੇ ਮੈਨੇਜਰ ਨੇ ਦੱਸਿਆ ਕਿ ਬੀਤੀ ਦੁਪਹਿਰ ਨੂੰ ਤਕਰੀਬਨ ਡੇਢ ਵਜੇ ਇੱਕ ਗਾਹਕ ਆਪਣਾ ਕੈਸ਼ ਜਮ੍ਹਾਂ ਕਰਵਾਉਣ ਲਈ ਆਏ ਤੇ ਉਹਨਾਂ ਵੱਲੋਂ ਕੁਝ ਕੈਸ਼ ਜਮ੍ਹਾਂ ਵੀ ਕਰਵਾ ਦਿੱਤੀ ਗਈ, ਲੇਕਿਨ ਬਾਕੀ ਰਹਿੰਦੀ ਰਕਮ ਕੈਸ਼ ਕਾਊਂਟਰ ਤੇ ਰੱਖ ਕੇ ਉਹ ਕਿਸੇ ਹੋਰ ਕੰਮਕਾਰ ਲਈ ਬੈਂਕ ਦੇ ਅੰਦਰ ਹੀ ਰੁਕ ਗਏ ਤੇ ਇੰਨੇ ਵਿੱਚ ਕਿਸੇ ਵਿਅਕਤੀ ਨੇ ਮੌਕੇ ਦਾ ਫਾਇਦਾ ਚੁੱਕਿਆ ਤੇ ਉਹ ਚਕਮਾ ਦੇ ਕੇ ਬੈਗ ਲੈ ਕੇ ਫਰਾਰ ਹੋ ਗਿਆ, ਲੇਕਿਨ ਇਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ।
ਤੇ ਅੱਜ ਇੱਕ ਡੇਢ ਵਜੇ ਦੇ ਕਰੀਬ ਸਾਡੇ ਕਸਟਮਰ ਹੈ ਖੁਰਾਨਾ ਜੀ, ਜਿਹੜੇ ਪੈਟਰੋਲ ਪੰਪ ਹੈ ਉਹਨਾਂ ਦਾ, ਕੈਸ਼ ਜਮ੍ਹਾਂ ਕਰਾਉਣ ਆਏ ਸੀਗੇ ਤੇ ਉਹਨਾਂ ਦਾ ਜਿੱਦਾਂ ਕੈਸ਼ ਇੱਕ ਪਹਿਲਾਂ ਜਮ੍ਹਾਂ ਕਰਵਾਇਆ ਉਹਨਾਂ ਨੇ ਤੇ ਉੱਥੇ ਬੈਗ 'ਚ ਬਾਕੀ ਕੁਝ ਬੈਲੈਂਸ ਕੈਸ਼ ਸੀਗਾ ਜਿਹੜਾ ਉਹਨਾਂ ਨੇ ਬੈਲੈਂਸ ਦੇਖ ਕੇ ਫਿਰ ਜਮ੍ਹਾਂ ਕਰਾਉਣਾ ਸੀਗਾ।
ਜੀ।
ਬੈਗ ਉਹਨਾਂ ਨੇ ਪਿੱਛੇ ਰੱਖਤਾ, ਰੱਖ ਕੇ ਦੂਸਰੇ ਕਾਊਂਟਰ 'ਤੇ ਆਪਣਾ ਜਿਹੜਾ ਬੈਂਕ ਦਾ ਕੰਮ ਕਰਵਾਉਣ ਵਾਸਤੇ ਆਏ ਸੀਗੇ।
ਜੀ।
ਤਾਂ ਮੇਨ ਟਾਈਮ ਉਹਨਾਂ ਨੂੰ ਕੋਈ ਓਬਜ਼ਰਵ ਕਰ ਰਿਹਾ ਸੀ ਜਾਂ ਕੋਈ ਵੀ ਇੱਕ ਲੜਕਾ ਹਾਲ 'ਚ ਸੀਗਾ, ਉਹ ਜਦੋਂ ਹੀ ਉਹ ਦੂਸਰਾ ਆਪਣਾ ਬੈਗ ਉੱਥੇ ਛੋੜ ਕੇ ਅੱਗੇ ਆਏ ਤੇ ਉਹ ਆਪਣਾ ਪਿੱਛੋਂ ਉਹਨਾਂ ਦਾ ਬੈਗ ਲੈ ਕੇ ਨਾ ਵਿਦਇਨ ਟੂ ਮਿੰਟਸ, ਮਤਲਬ ਕਿ ਇੱਕ ਵੱਜ ਕੇ ਇਕੱਤੀ ਮਿੰਟ ਦੇ ਕਰੀਬ ਐਂਟਰ ਕੀਤਾ, ਇੱਕ ਵੱਜ ਕੇ ਬੱਤੀ ਮਿੰਟ 'ਤੇ ਉਹ ਬੈਗ ਲੈ ਕੇ ਬਾਹਰ ਚਲਾ ਗਿਆ ਜੀ।
ਜੀ। ਹੂੰ। ਸਰ, ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਬੈਗ ਚੱਕਿਆ?
ਇੱਕੋ ਹੀ ਸੀ, ਵੀਡੀਓ 'ਤੇ ਇੱਕੋ ਹੀ ਆ ਰਿਹਾ, ਮੈਂ ਵੀ ਉਹਦੇ ਸਾਥੀ ਹੋ C C T V footage 'ਤੇ ਇੱਕੋ ਹੀ ਆ ਰਿਹਾ, ਮੈਂ ਵੀ ਉਹਦੇ ਸਾਥੀ ਹੋਰ ਵੀ ਹੋ ਸਕਦੇ।
Sir, C C T V footage.
ਪੁਲਿਸ ਨੂੰ ਸੂਚਨਾ ਦੇ ਦਿੱਤੀ ਮਸਲੇ ਦੀ?
ਹਾਂਜੀ, ਦੇਤੀ ਜੀ।
ਜੀ।
ਫਿਲਹਾਲ ਬੈਂਕ ਮੈਨੇਜਰ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਘਟਨਾ ਦੀ ਸੂਚਨਾ ਜਲਾਲਾਬਾਦ ਦੀ ਸਿਟੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।